ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਤੇ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਦੋ ਸੌ ਸਤਾਸੀ ਬਚਨਾਂ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਕੱਲ੍ਹ ਤੱਕ ਆਪਾਂ ਸਤੱਤਰ ਬਚਨ ਜਿਹੜੇ ਆ ਸਾਂਝੇ ਕਰ ਚੁੱਕੇ ਹਾਂ। ਇਸ ਤੋਂ ਅੱਗੇ ਅਠੱਤਰਵੇਂ ਬਚਨ ਤੋਂ ਲੈ ਕੇ ਜਿੰਨੀ ਕੁ ਸਤਿਗੁਰੂ ਕਿਰਪਾ ਕਰਨਗੇ, ਓਨੇ ਬਚਨਾਂ ਦੀ ਆਪ ਜੀ ਦੇ ਨਾਲ ਸਾਂਝ ਪਾਵਾਂਗੇ। ਇਹ ਕਿਰਪਾ ਤਾਂ ਹੀ ਹੋ ਸਕਦੀ ਹੈ ਕਿ ਜੇ ਸਾਧ ਸੰਗਤ ਤੁਸੀਂ ਮਿਹਰ ਕਰੋ, ਤੁਸੀਂ ਦਾਸਰੇ ਦੇ ਸਿਰ ਤੇ ਆਪਣਾ ਹੱਥ ਰੱਖੋ। ਸੋ ਕਰੋ ਜੀ ਕਿਰਪਾ, ਦਾਸ ਦੇ ਸਿਰ ਤੇ ਰੱਖੋ ਜੀ ਮਿਹਰ ਭਰਿਆ ਹੱਥ। ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਜੀ ਧੰਨ ਧੰਨ ਬਾਬਾ ਨੌਦ ਸਿੰਘ ਜੀ। ਫਿਰ ਆਖੋ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਸਾਧ ਸੰਗਤ, ਹੁਣ ਆਪ ਜੀ ਦੇ ਨਾਲ ਜੋ ਬਚਨ ਸਾਂਝਾ ਕਰਨਾ ਹੈ ਉਹ ਅਠੱਤਰਵਾਂ ਬਚਨ ਹੈ ਜੋ ਬਾਬਾ ਨੰਦ ਸਿੰਘ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ। ਬਾਬਾ ਜੀ ਕਹਿਣ ਲੱਗੇ ਕਿ ਸਾਧੂ ਦੀ ਮਹਿਮਾ ਦੇ ਕੋਈ ਸ਼ਬਦ ਨਹੀਂ ਹਨ। ਬਾਬਾ ਜੀ ਸਾਧੂ ਦੀ ਮਹਿਮਾ ਦਾ ਸ਼ਬਦ ਨਹੀਂ ਸਨ ਸੁਣਦੇ। ਮਤ ਕੋਈ ਸਮਝੇ ਕਿ ਉਹ ਆਪਣੇ ਆਪ ਸੰਤ ਬਣ ਕੇ ਆਪਣੀ ਉਪਮਾ ਸੁਣ ਰਹੇ ਹਨ। ਉਹ ਕਹਿੰਦੇ ਸਨ, ਨਿੰਦਿਆ ਆਪਣੀ ਕਰੋ ਤੇ ਉਸਤਤ ਗੁਰੂ ਨਾਨਕ ਦੀ ਕਰੋ। ਇਹ ਉਨਾਸੀਆਂ ਬਚਨ ਜੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕੀਤਾ, ਉਹ ਕਹਿੰਦੇ ਕਿ ਨਿੰਦਿਆ ਆਪਣੀ ਕਰੋ ਤੇ ਉਸਤਤ ਗੁਰੂ ਨਾਨਕ ਦੀ ਕਰੋ। ਤੇ ਅੱਸੀਆਂ ਬਚਨ ਕਰਦਿਆਂ ਹੋਇਆਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕਿਹਾ ਕਿ ਹੇ ਸਤਿਗੁਰੂ, ਮੈਂ ਸਾਰੇ ਦਰ ਗਾਹ ਕੇ ਆਇਆ ਹਾਂ, ਤੇਰੇ ਦਰ ਤੇ ਸਤਿਗੁਰੂ ਰੱਖ ਲੈ, ਰੱਖ ਲੈ, ਆਪਣੇ ਚਰਨਾਂ ਵਿੱਚ ਰੱਖ ਲੈ। ਇਕਿਆਸੀਆਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿਣ ਲੱਗੇ, ਸੀਸ ਨਿਵਾ ਗਿੜ ਪਰਤ ਲੱਖ ਪਾਪਾਂ ਦੀ ਪੋਟ ਹਟਤ, ਸੀਸ ਨਿਵਾ ਗਿਰ ਪੜਤ। ਲੱਖ ਪਾਪਾਂ ਦੀ ਪੋਟ ਹਟਤ, ਕਿ ਸੀਸ ਨਿਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਸੀਸ ਨਿਵਾ ਗੁਰੂ ਨਾਨਕ ਦੇ ਸਾਹਮਣੇ, ਤੇ ਤੇਰੇ ਲੱਖਾਂ ਪਾਪਾਂ ਦੀ ਜਿਹੜੀ ਪੰਡ ਤੂੰ ਚੁੱਕੀ ਫਿਰਦਾ ਨਾ, ਇਸ ਦਾ ਭਾਰ ਤੇਰੇ ਸਿਰ ਤੋਂ ਲੱਥ ਜਾਵੇਗਾ। ਤੇ ਬਿਆਸੀਆਂ ਬਚਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕੀਤਾ, ਜਿਹੜਾ ਕਿ ਬੜਾ ਜ਼ਰੂਰੀ ਹੈ। ਇਹ ਬਚਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕੀਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਦੀ ਪ੍ਰੀਖਿਆ ਲੈ ਕੇ ਪਹਿਲੋਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਆਪ ਅੰਮ੍ਰਿਤ ਦੀ ਦਾਤ ਮੰਗੀ ਤੇ ਫਿਰ ਸਾਰੇ ਖਾਲਸੇ ਨੂੰ ਅੰਮ੍ਰਿਤ ਛਕਣ ਦੀ ਹਦਾਇਤ ਕੀਤੀ। ਤੇ ਇਹੋ ਹੀ ਬਚਨ ਬਿਆਸੀਆਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਅੰਮ੍ਰਿਤ ਛਕਣਾ ਹੈ ਖੰਡੇ ਬਾਟੇ ਦਾ, ਗੁਰ ਮੰਤਰ ਲੈਣਾ ਹੈ ਪੰਜਾਂ ਤੋਂ, ਆਪਣੇ ਆਪ ਨੂੰ ਗੁਰੂ ਨਾਲ ਪਿਉਂਦ ਕਰਨਾ ਹੈ। ਜਿਵੇਂ ਪਿਉਂਦੀ ਬੂਟਾ ਤਿਆਰ ਕਰੀਦਾ ਨਾ, ਕਿ ਮਾੜੇ ਬੂਟੇ ਨੂੰ ਚੰਗੇ ਬੂਟੇ ਦੀ, ਚੰਗੇ ਬੂਟੇ ਦੇ ਨਾਲ ਮਾੜੇ ਬੂਟੇ ਦੀ ਪਿਉਂਦ ਲਾ ਦਈਦੀ ਹੈ ਕਿ ਉਹਨੂੰ ਚੰਗੇ ਫਲ ਦੇਣ ਲੱਗ ਪਏ। ਇਸੇ ਤਰ੍ਹਾਂ ਜਿਹੜਾ ਜਗਿਆਸੂ ਹੈ ਇੱਕ ਮਾੜਾ ਬੂਟਾ ਹੈ ਤੇ ਸਤਿਗੁਰੂ ਜਿਹੜੇ ਇੱਕ ਉੱਤਮ ਰੁੱਖ ਹੈ, ਤੇ ਉਹਨਾਂ ਦੇ ਨਾਲ ਆਪਣੇ ਆਪ ਨੂੰ ਪਿਉਂਦ ਕਰਨਾ ਹੈ। ਤਿਰਾਸੀਆਂ ਬਚਨ ਬਾਬਾ ਨੰਦ ਸਿੰਘ ਜੀ ਕਰਨ ਲੱਗੇ ਤੇ ਕਹਿਣ ਲੱਗੇ ਕਿ ਆਪ ਹੀ ਅੰਮ੍ਰਿਤ ਨਹੀਂ ਛਕਣਾ, ਆਪਾਂ ਇਕੱਲਿਆਂ ਨੇ ਅੰਮ੍ਰਿਤ ਨਹੀਂ ਛਕਣਾ, ਹਰ ਇੱਕ ਸਿੱਖ ਆਪਣੇ ਪਰਿਵਾਰ ਸਮੇਤ ਅੰਮ੍ਰਿਤ ਛਕੇ ਤੇ ਰਹਿਤ ਮਰਿਆਦਾ ਰੱਖੇ, ਰਹਿਤ ਵਿੱਚ ਦ੍ਰਿੜ ਰਹੇ। ਗੱਲ ਚੱਲੀ ਕਿ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਤੇ ਉਸ ਵਕਤ ਉਹ ਤੰਬੂ ਦੇ ਵਿੱਚ ਬੱਕਰੇ ਝਟਕਾਏ ਸਨ ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕੰਨਾਂ ਨੂੰ ਹੱਥ ਲਾ ਕੇ ਕਹਿਣ ਲੱਗੇ, ਝੂਠ ਭਾਈ ਝੂਠ, ਬੱਕਰੇ ਕਿਉਂ ਝਟਕਾਉਣੇ ਸਨ? ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਸਮਰੱਥ ਸਨ, ਸਿੱਖੀ ਦੀ ਪਰਖ ਸੀ, ਸਿੱਖੀ ਤਾਂ ਮਿਲੀ ਹੀ ਸਿਰ ਵੱਟੇ ਹੈ, ਤੇ ਭਾਈ ਸਿੱਖੀ ਮਿਲਦੀ ਹੀ ਸਿਰ ਵੱਟੇ ਹੈ, ਤੇ ਭਾਈ ਬੱਕਰੇ ਝਟਕਾਉਣ ਵਾਲੀ ਗੱਲ ਝੂਠ ਭਾਈ ਝੂਠ। ਇਹ ਗੱਲ ਕਹਿ ਕੇ ਪਾਪਾਂ ਦੇ ਭਾਗੀ ਨਾ ਬਣੋ। ਪੰਜਾਸੀਆਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਮਨੁੱਖ ਦਾ ਨਾਮ ਸਿੱਖਾਂ ਦੀ ਸੂਚੀ ਵਿੱਚ ਉਦੋਂ ਦਰਜ ਹੁੰਦਾ ਹੈ ਜਦੋਂ ਅੰਮ੍ਰਿਤ ਛਕਦਾ ਹੈ। ਅੰਮ੍ਰਿਤ ਛਕ ਗੁਰੂ ਨਾਨਕ ਦਾ ਪਟਾ ਗਲ ਵਿੱਚ ਪਾਓ, ਗੁਰੂ ਨਾਨਕ ਦਾ ਪਟਾ ਗਲ ਵਿੱਚ ਪਾਓ, ਗੁਰੂ ਵਾਲੇ ਬਣੋ। ਛਿਆਸੀਆਂ ਬਚਨ ਕਰਦੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਸਿਰ ਇੱਕ ਹੈ, ਸਿਰ ਇੱਕ ਹੀ ਹੈ। ਹਰ ਮਨੁੱਖ ਦੇ ਪਾਸ, ਹਰ ਜਗਿਆਸੂ ਦੇ ਪਾਸ ਸਿਰ ਕੇਵਲ ਇੱਕ ਹੈ। ਉਹ ਕਿੱਥੇ ਵੇਚਿਆ ਹੋਇਆ ਹੈ? ਉਹ ਵੇਚਿਆ ਹੋਇਆ ਕਲਗੀਆਂ ਵਾਲੇ ਪਾਤਸ਼ਾਹ ਪਾਸ, ਤੇ ਉਹਨਾਂ ਦੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ। ਹੁਕਮ ਅਨੁਸਾਰ ਕਛਹਿਰਾ ਹੀ ਪਹਿਨਣਾ ਹੈ। ਗੁਰੂ ਨੂੰ ਰਹਿਤ ਪਿਆਰੀ ਹੈ। ਕਲਗੀਧਰ ਪਾਤਸ਼ਾਹ ਨੇ ਜਿਵੇਂ ਕਿਹਾ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਇਸੇ ਤਰ੍ਹਾਂ ਬਾਬਾ ਨੰਦ ਸਿੰਘ ਜੀ ਇਸ ਗੱਲ ਦੀ ਪ੍ਰੋੜਤਾ ਕਰਦੇ ਹੋਏ ਕਹਿਣ ਲੱਗੇ ਕਿ ਗੁਰੂ ਨੂੰ ਤਾਂ ਰਹਿਤ ਪਿਆਰੀ ਹੈ, ਸਿੱਖ ਪਿਆਰਾ ਨਹੀਂ ਹੈ। ਗੁਰੂ ਜੀ ਨੂੰ ਰਹਿਤ ਪਿਆਰੀ ਹੈ, ਇਸ ਲਈ ਰਹਿਤਾਂ ਰੱਖਣੀਆਂ ਜ਼ਰੂਰੀ ਹਨ। ਸਤਾਸੀਆਂ ਬਚਨ ਕਰਦੇ ਹੋਏ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਸਾਡੇ ਸਾਰਿਆਂ ਦੇ ਪਿਤਾ ਸ਼੍ਰੀ ਗੋ ਗੁਰੂ ਗੋਬਿੰਦ ਸਿੰਘ ਜੀ ਹਨ ਤੇ ਮਾਤਾ ਸਾਹਿਬ ਦੇਵਾ ਹਨ। ਅਸੀਂ ਵਾਸੀ ਅਨੰਦਪੁਰ ਸਾਹਿਬ ਦੇ ਹਾਂ। ਸਿੱਖ ਦਾ ਧਰਮ ਹੈ ਕਿ ਉਹ ਅੰਮ੍ਰਿਤਧਾਰੀ ਅਤੇ ਪੰਜ ਕਕਾਰੀ ਹੋਵੇ। ਬਜ਼ਰ ਕੁਰਹਿਤਾਂ ਤੋਂ ਬਚਣਾ ਹੈ, ਬਜ਼ਰ ਕੁਰਹਿਤਾਂ ਤੋਂ ਦੂਰ ਰਹਿਣਾ ਹੈ। ਤੇ ਅਠਾਸੀਆਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ। ਜਿਹੜਾ ਸਰੂਪ ਹੈ ਨਾ, ਮਨੁੱਖ ਦਾ ਸਰੂਪ, ਸਰੂਪ ਨੂੰ ਤਾਂ ਉਹ ਦੇ ਸਕ ਦੇਖ ਸਕਦਾ ਹੈ ਜਿਸ ਦੇ ਅੰਦਰ ਬਾਹਰ ਉਹ ਆਪ ਵਸਦਾ ਹੋਵੇ। ਵਾਹਿਗੁਰੂ ਦੇ ਸਰੂਪ ਨੂੰ ਵੇਖਣਾ ਹੋਵੇ, ਮਨੁੱਖ ਆਪਣੇ ਸਰੂਪ ਨੂੰ ਵੇਖੇ ਤੇ ਆਪਣੇ ਸਰੂਪ ਦੇ ਵਿੱਚੋਂ ਵਾਹਿਗੁਰੂ ਦਾ ਸਰੂਪ ਉਹੀ ਵੇਖ ਸਕਦਾ ਹੈ ਜਿਸ ਦੇ ਅੰਦਰ ਬਾਹਰ ਉਹ ਆਪ ਵਸਦਾ ਹੋਵੇ। ਉਨਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਸਭ ਜਣੇ ਇੱਕ ਦੇ ਬਣੋ, ਇੱਕ ਇੱਕ ਦੇ ਬਣੋ। ਕਿਹਦੇ ਬਣੋ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦਸ ਪਾਤਸ਼ਾਹੀ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਣੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਣੋ। ਇਸ ਤੋਂ ਵੱਡਾ ਹੋਰ ਕੋਈ ਕੰਮ ਨਹੀਂ। ਤੇ ਬਾਬਾ ਨੰਦ ਸਿੰਘ ਜੀ ਨੇ ਨੱਬਿਆਂ ਬਚਨ ਕਰਦੇ ਹੋਏ ਕਿਹਾ, ਇਹ ਸਰੀਰ ਤਾਂ ਗੁਰੂ ਨਾਨਕ ਦਾ ਹੈ ਤੇ ਉਸ ਦੇ ਹੁਕਮ ਵਿੱਚ ਹੀ ਵਿਚਰਦਾ ਹੈ। ਨੱਬਵੇਂ ਬਚਨ 'ਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਹੇ ਭਾਈ, ਜਿਹੜਾ ਤੁਹਾਨੂੰ ਸਰੀਰ ਮਿਲਿਆ, ਇਹ ਸਰੀਰ ਤਾਂ ਗੁਰੂ ਨਾਨਕ ਦਾ ਦਿੱਤਾ ਹੋਇਆ ਹੈ, ਗੁਰੂ ਨਾਨਕ ਦਾ ਹੈ ਤੇ ਉਸ ਦੇ ਹੁਕਮ ਵਿੱਚ ਵਿਚਰਦਾ ਹੈ। ਤੇ ਇਕਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕਿਹਾ, ਭਾਈ ਮਨ ਤੇ ਕਾਮ ਤਾਂ ਸਭ ਤੋਂ ਵੱਡੇ ਕੋਹੜ ਹਨ ਅਤੇ ਦਾਰੂ ਹੈ ਇਹਨਾਂ ਦੀ ਸੇਵਾ, ਸਾਧ ਸੰਗਤ ਦੀ ਸੇਵਾ ਦਾਰੂ ਹੈ ਇਹਨਾਂ ਦੀ। ਜੋ ਦਾਰੂ ਹੈ ਇਹ ਜਿਹੜਾ ਕਾਮ, ਇਹ ਵੱਡਾ ਕੋਹੜ ਹੈ। ਇਸ ਦਾ ਦਾਰੂ ਕੀ ਹੈ? ਸਾਧ ਸੰਗਤ ਦੀ ਸੇਵਾ ਕਰਨੀ। ਤੇ ਬਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿਣ ਲੱਗੇ, ਜਿਹੜਾ ਗੁਰੂ ਨਾਨਕ ਦੇ ਚਰਨਾਂ ਨਾਲ ਲੱਗਿਆ ਰਹੇਗਾ ਉਹ ਤੇ ਬਚ ਜਾਵੇਗਾ, ਨਹੀਂ ਤੇ ਦਰੜਿਆ ਜਾਵੇਗਾ। ਤੇ ਤਰਿਆਨਵੇਂ ਬਚਨ ਬਾਬਾ ਜੀ ਨੇ ਕਰਦਿਆਂ ਹੋਇਆਂ ਇਹ ਲਫ਼ਜ਼ ਕਹੇ ਆਪਣੇ ਮੁਖਾਰਬਿੰਦ ਤੋਂ, ਸੇਵਕ ਦੀ ਦੁਨਿਆਵੀ ਮੰਗ ਪੂਰੀ ਕਰਨੀ ਦਰਗਾਹ ਤੋਂ ਧੱਕਾ ਦੇਣਾ ਹੈ। ਚੁਰਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਦੇਖੋ ਕੀੜਾ ਮਕੌੜਾ ਆਪਣੇ ਅੰਦਰੋਂ ਹੀ ਤਾਰ ਕੱਢ ਕੇ ਆਨੰਦ ਲੈਂਦਾ ਹੈ, ਇਸੇ ਤਰ੍ਹਾਂ ਮਨੁੱਖ ਵੀ ਆਪਣੀ ਅਨੁਭਵਤਾ ਦੁਆਰਾ ਆਨੰਦ ਮਾਣ ਸਕਦਾ ਹੈ। ਤੇ ਪਚਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿਣ ਲੱਗੇ, ਚੰਗਾ ਹੋਇਆ ਰੱਸਾ ਚੁੱਕਿਆ, ਲੀਕ ਮਿਟੀ ਸਿੱਖ ਦੀ ਯਾਦਗਾਰ ਨਹੀਂ ਹੋਣੀ ਚਾਹੀਦੀ। ਤੇ ਛਿਆਨਵੇਂ ਬਚਨ ਕਰਦੇ ਹੋਏ ਬਾਬਾ ਨੰਦ ਸਿੰਘ ਜੀ ਨੇ ਕਿਹਾ, ਸੁਆਮੀ ਤੇ ਸੇਵਕ ਵਿੱਚ ਕੋਈ ਅੰਤਰ ਨਹੀਂ ਹੈ, ਇੱਕ ਮੁੱਖ ਹਨ। ਤੇ ਸਤਾਨਵੇਂ ਬਚਨ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਸੱਪ ਜਦੋਂ ਖੁੱਡ ਵਿੱਚ ਵੜਨ ਲੱਗਦਾ ਨਾ, ਸਿੱਧਾ ਹੋ ਜਾਂਦਾ ਹੈ। ਸੱਪ ਵਿੱਚ ਕਿੰਨੇ ਵਲ ਹੁੰਦੇ ਹਨ, ਪਰ ਜਦੋਂ ਉਸਨੇ ਖੁੱਡ ਵਿੱਚ ਵੜਨਾ ਹੁੰਦਾ ਹੈ ਸਿੱਧਾ ਹੋ ਜਾਂਦਾ ਹੈ। ਅਠਾਨਵੇਂ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਸਿੱਖ ਕੀ, ਸਿੱਖ ਦਾ ਹਾਰਨ ਦਾ ਕੀ ਕੰਮ, ਸਿੱਖ ਕੀ ਤੇ ਹਾਰ ਕੀ, ਸਿੱਖ ਕਦੀ ਨਹੀਂ ਹਾਰਦਾ, ਗੁਰੂ ਨਾਨਕ ਦੀ ਓਟ ਲਵੋ, ਕਦੀ ਹਾਰ ਨਹੀਂ ਹੋਵੇਗੀ। ਤੇ ਨੜਿਨਵੇਂ ਬਚਨ ਕਰਦੇ ਹੋਏ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਨਿਰੰਕਾਰ ਦਾ ਸਰੂਪ ਗੁਰੂ ਨਾਨਕ ਹੈ। ਹੋਇਆ ਨਾ ਨਿਰਗੁਣ ਗੁਰੂ ਨਾਨਕ ਦਾ ਸ਼ੁਕਰੀਆ ਸਰੋਪੇ ਮਿਲਣ ਦਾ, ਹੋਇਆ ਨਾ ਸਰਗੁਣ ਦਾ ਮੰਤਰ, ਗਿਆਨ ਜਾਪ ਕਰੋ ਨਿਰਗੁਣ ਦਾ ਮਿਲਾ ਕੇ, ਤਲਵਾਰ ਭਾਵ ਭਗਉਤੀ ਨੂੰ ਮਿਆਨ ਵਿੱਚ ਪਾ ਕੇ ਸਿਮਰਨ ਕਰਨਾ ਹੈ ਮੂਲ ਮੰਤਰ ਦਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਤੇ ਸੌਵਾਂ ਬਚਨ ਕਰਦੇ ਹੋਏ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕਿਹਾ, ਜੋ ਇਹ ਬਚਨ ਧੰਨ ਧੰਨ ਕਲਗੀਧਰ ਪਾਤਸ਼ਾਹ ਨੇ ਆਪਣੀਆਂ ਰਹਿਤਾਂ ਵਿੱਚ ਵੀ ਦ੍ਰਿੜ ਕਰਾਇਆ ਸੀ, ਪੰਜ ਪਿਆਰੇ ਵੀ ਅੰਮ੍ਰਿਤ ਛਕਾਉਣ ਲੱਗਿਆਂ ਦ੍ਰਿੜ ਕਰਾਉਂਦੇ ਹਨ। ਤੇ ਇਹੋ ਬਚਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ।
ਕਿ ਸਿੱਖ ਤਮਾਕੂ, ਸ਼ਰਾਬ, ਮਾਸ ਤੇ ਪਰ ਇਸਤਰੀ ਗਮਨ ਨਾ ਕਰੇ। ਤੇ ਇੱਕ ਸੌ ਇੱਕ ਬਚਨ ਜਿਹੜਾ ਹੈ ਉਹ ਵਾਹਿਗੁਰੂ ਮੰਤਰ ਅਠੋਤਰੀ ਦੇ ਹਰ ਮਣਕੇ ਤੇ ਚਾਰ ਵਾਰੀ ਜਪੂ। ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਲੈ ਲੈਣੀ ਆ। ਇੱਕ ਮਣਕਾ ਪਹਿਲਾ ਮੇਰੂ ਮਣਕ ਹੁੰਦਾ ਹੈ, ਉਹਨੂੰ ਜਦੋਂ ਉਹਨੂੰ ਫੜਨਾ ਹੈ, ਚਾਰ ਵਾਰਾਂ ਵਾਹਿਗੁਰੂ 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 ਬੋਲ ਕੇ ਫਿਰ ਦੂਜਾ ਮਣਕਾ ਪਕੜਨਾ ਹੈ, ਫਿਰ ਚਾਰ ਵਾਰਾਂ ਵਾਹਿਗੁਰੂ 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 ਬੋਲਣਾ ਹੈ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਕਹਿਣ ਲੱਗੇ ਕਿ ਵਾਹਿਗੁਰੂ ਮੰਤਰ ਅਠੋਤਰੀ ਦੀ ਦੇ ਹਰ ਮਣਕੇ ਤੇ ਚਾਰ ਵਾਰਾਂ ਜਪੋ, ਭਾਵ ਕਿ ਅੱਠੂ ਚੌਕਾ ਬੱਤੀ, ਚਾਰ ਸੌ ਬੱਤੀ ਵਾਰ ਵਾਹਿਗੁਰੂ ਮੰਤਰ ਦਾ ਜਾਪ ਜਿਹੜਾ ਵਾ ਉਹ ਇੱਕ ਮਾਲਾ ਤੇ ਕਰਨ ਦੀ ਬਾਬਾ ਜੀ ਨੇ ਹਦਾਇਤ ਕੀਤੀ। ਤੇ ਇੱਕ ਸੌ ਦੋ ਬਚਨ ਜਿਹੜੇ ਇੱਕ ਸੌ ਦੋ ਨੰਬਰ ਬਚਨ ਜਿਹੜਾ ਬਾਬਾ ਜੀ ਦਾ, ਉਹਦੇ ਵਿੱਚ ਬਾਬਾ ਜੀ ਨੇ ਦੱਸਿਆ ਕਿ ਛੱਤੀ ਯੁੱਗ ਵਾਸਦੇਵ ਦਾ ਜਾਪ ਹੋਇਆ, ਇੰਨੇ ਹੀ ਯੁੱਗ ਹਰਗੋਬਿੰਦ ਤੇ ਜਾਪ ਹੋਇਆ। ਜਿਹੜਾ ਵਾਹਿਗੁਰੂ ਦਾ ਮੰਤਰ ਜਾਪ ਕਰੇਗਾ ਉਸ ਨੂੰ ਯੁੱਗਾਂ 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 ਦੇ ਜਾਪ ਦਾ ਫਲ ਮਿਲੇਗਾ। ਤੇ ਬਾਬਾ ਨੰਦ ਸਿੰਘ ਜੀ ਇੱਕ ਸੌ ਤਿੰਨ ਨੰਬਰ ਬਚਨ ਜਿਹੜਾ ਕੀਤਾ, ਉਸ ਵਿੱਚ ਬਾਬਾ ਜੀ ਕਹਿਣ ਲੱਗੇ ਸਫਾਈ ਤੇ ਖੁਦਾਈ ਦਾ ਮੇਲ ਹੈ ਨਹੀਂ। ਤੇ ਇੱਕ ਸੌ ਚਾਰ ਨੰਬਰ ਬਚਨ ਜਿਹੜਾ ਬਾਬਾ ਜੀ ਦਾ ਹੈ ਉਹ ਹੈ ਕਿ ਜਿਹੜਾ ਪਾਠੀ ਸਿੰਘ ਚਾਰ ਕੁਰਹਿਤਾਂ ਵਿੱਚੋਂ ਇੱਕ ਵੀ ਕੁਰਹਿਤ ਕਰ ਚੁੱਕਾ ਹੈ ਉਹ ਅਖੰਡ ਪਾਠ ਵਿੱਚ ਸ਼ਾਮਲ ਨਹੀਂ ਹੋ ਸਕਦਾ, ਨਹੀਂ ਤਾਂ ਉਹ ਗੁਰੂ ਦਾ ਦੇਣਦਾਰ ਹੈ। ਤੇ ਇੱਕ ਸੌ ਪੰਜਵਾਂ ਬਚਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕੀਤਾ, ਗੁਰਮੁਖਾ ਨਿਸ਼ਾਨੀਆਂ ਬਣਾਉਣੀਆਂ ਹਨ ਕਿ ਢਾਉਣੀਆਂ ਹਨ। ਤੇ ਇੱਕ ਸੌ ਛੇਵਾਂ ਬਚਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕੀਤਾ, ਕੀਰਤਨ ਕਰਨ ਤੋਂ ਪਹਿਲਾਂ ਕੀਰਤਨੀਆ ਇਸ਼ਨਾਨ ਕਰੇ, ਇਸ਼ਨਾਨ ਕਰਕੇ ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਦਾ ਜ਼ਰੂਰ ਕਰੇ ਜੇ ਗੁਰੂ ਦੇ ਦਰਬਾਰ ਵਿੱਚ ਹਾਜ਼ਰੀ ਲਵਾਉਣੀ ਹੈ। ਸੋ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਇੱਕ ਸੌ ਸੱਤਵਾਂ ਬਚਨ ਕਹਿ ਕੇ ਦਾਸ ਨੇ ਖਿਮਾ ਮੰਗ ਲੈਣੀ ਹੈ। ਤੇ ਇੱਕ ਸੌ ਸੱਤਵਾਂ ਬਚਨ ਇਹ ਹੈ, ਗੁਰੂ ਕਿਆਂ ਨਾਲ ਧੋਖਾ ਨਾ ਕਰੋ। ਗੁਰੂ ਦੇ ਨਾਲ ਕਦੀ ਧੋਖਾ ਨਹੀਂ ਕਰਨਾ ਚਾਹੀਦਾ। ਅਜਿਹੇ ਲਫ਼ਜ਼ ਨਹੀਂ ਬੋਲਣੇ ਚਾਹੀਦੇ ਜਿਸ ਦੇ ਨਾਲ ਗੁਰੂ ਨੂੰ ਗੁਰੂ ਦੀ ਨਿੰਦਿਆ ਹੁੰਦੀ ਹੋਵੇ। ਗੁਰੂ ਦੀ ਨਾਰਾਜ਼ਗੀ ਨਹੀਂ ਲੈਣੀ, ਗੁਰੂ ਦੇ ਨਾਲ ਧੋਖਾ ਨਹੀਂ ਕਰਨਾ। ਸਾਧ ਸੰਗਤ ਜੀ, ਇਹ ਅੱਜ ਇੱਕ ਸੌ ਸੱਤ ਬਚਨ ਤੱਕ ਹਾਜ਼ਰੀ ਜਿਹੜੀ ਹੈ ਆਪ ਜੀ ਦੇ ਸਨਮੁਖ ਲਗਾਈ ਗਈ ਹੈ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਦੇ ਉਚਾਰਨ ਕੀਤੇ ਹੋਏ ਬਚਨ, ਇਹਨਾਂ ਬਚਨਾਂ ਦੀ ਸਾਂਝ ਪਾਉਂਦਿਆਂ ਹੋਇਆਂ ਦਾਸਰੇ ਦੇ ਮੁਖਾਰ ਬਿੰਦ, ਦਾਸਰੇ ਦੇ ਮੂੰਹ, ਦਾਸਰੇ ਦੇ ਕੋਲੋਂ ਕੋਈ ਅਸਭਿਆ, ਕੋਈ ਗੈਰ ਸੰਵਿਧਾਨਕ ਜਾਂ ਕੋਈ ਅਜਿਹਾ ਲਫ਼ਜ਼ ਬੋਲਿਆ ਗਿਆ ਹੋਵੇ ਜਿਸ ਦੇ ਨਾਲ ਕਿਸੇ ਪਿਆਰੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਦਾਸ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹੈ ਤੇ ਬੇਨਤੀ ਕਰਦਾ ਹੈ ਕਿ ਸਾਧ ਸੰਗਤ ਜੀ, ਦਾਸ ਨੂੰ ਬਖਸ਼ ਲਓ, ਦਾਸ ਨੂੰ ਬਖਸ਼ ਲਓ, ਆਪਣੇ ਚਰਨਾਂ ਵਿੱਚ ਰੱਖੋ, ਕਿਰਪਾ ਕਰੋ, ਕਿਰਪਾ ਕਰੋ ਦਾਸ ਤੇ ਮਿਹਰ ਕਰੋ, ਦਾਸ ਨੂੰ ਆਪਣੇ ਚਰਨਾਂ ਦੇ ਨਾਲ ਰੱਖੋ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਸਾਧ ਸੰਗਤ ਜੀ, ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਮੈਂ ਹਰ ਰੋਜ਼ ਕਰਦਾ ਹਾਂ ਕਿ ਦਾਸਰੇ ਦਾ ਚੈਨਲ GUR SAKHIYA SHABAD VICHAR, ਇਸ ਨੂੰ ਸਬਸਕ੍ਰਾਈਬ ਕਰੋ ਜੀ। ਜੋ ਅੱਜ ਆਪ ਜੀ ਨੇ ਸਰਵਣ ਕੀਤਾ ਹੈ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵੀ ਕਰਿਆ ਕਰੋ। ਆਪ ਜੀ ਦਾ ਦਾਸ ਕੋਟਾਂ ਕੋਟ ਧੰਨਵਾਦ ਕਰਦਾ ਹੋਇਆ ਇੱਥੇ ਹੀ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।